ਲਗੀ ਆ ਦੇ ਆ ਖੂਨ ਲੱਗਾ ਸਾਰਾ ਲੱਤ-ਬੱਤ ਹੋਇਆ ਇਹਦੇ ਹੱਥ ਇੱਕ ਹੱਥ ਇਹਦੇ ਨਹੀਂ ਆ ਦੇਖੋ ਲੜਾਈ ਜੋ ਘੈ ਨੀ ਕੀ ਨਾਮ ਹੈ ਸ਼ਾਮ ਸਿੰਘ ਜੀ ਸ਼ਾਮ ਸਿੰਘ ਜੀ ਚਾਹਨੇ ਕੀ ਗੱਲ ਹੋਈ ਸੀ ਰਾਤ ਨੂੰ ਰਾਤ ਆਕੀ ਮਾਰੀ ਗਈ ਉੱਥੇ ਮੇਰੇ ਖੜੇ ਦੇ ਕੌਣ ਕੌਣ ਸੀ ਬੰਦੇ ਬੰਦੇ ਇੱਕ ਨੇ ਮਾਰੀ ਆ ਮੈਂ ਦੇਖਿਆ ਨਹੀਂ ਬਗਾਇਆ ਗਿਰ ਗਿਆ ਬੇਹੋਸ਼ ਹੋ ਕੇ ਜਿਹੜੇ ਤੁਹਾਡੇ ਭਰਾ ਦੀ ਦਿੱਤੀ ਉਹਦਾ ਕੀ ਨਾਮ ਹੈ ਕੇਰ ਸਿੰਘ ਜੀ ਉਹ ਤੁਹਾਨੂੰ ਵਿਚਾਰ ਸੀ ਉਸਕਾ ਕੌਣ ਨੇ ਮਾਰਦੇ ਹਾਂ ਜੀ ਤੁਹਾਨੂੰ ਉਹ ਮੁੰਡੇ ਮਾਰ ਰਹੇ ਸੀ ਤਾਂ ਤੁਹਾਡਾ ਭਰਾ ਬਚਾ ਹਾਂ ਜੀ ਹਾਂ ਹਾਂ ਜੀ ਕਿ ਨਿਊ ਮਰ ਰੋਡੀ ਮੇਰੀ ਹੋ ਗਈ 35 ਸਾਲ ਦੀ ਮੇਰੀ ਵੀ ਆਉਂਦੀ ਉਧਰ ਵੀ ਹੈ ਯਾਰ ਕੇਰ ਸਿੰਘ ਜੀ ਕੇਰ ਸਿੰਘ ਜੀ ਕੀ ਗੱਲ ਹੋ ਯਾਰ ਮੇਰਾ ਨਾਮ ਬਲਦੇਵ ਸਿੰਘ ਹੈ ਜੀ ਜਿਹੜਾ ਮੁੰਡੇ ਦੇ ਕਿਰਚਾ ਮਾਰੀਆਂ ਉਹਦਾ ਨਾਂ ਕੇਰ ਸਿੰਘ ਹੈ ਮੇਰਾ ਭਤੀਜਾ ਜੀ ਗੱਲ ਆਈ ਸੀ ਕਿ ਆਪਣੇ ਵਾਲੇ ਮੁੰਡੇ ਲੱਕੜ ਮੰਡੀ ਤੋਂ ਕੰਮ ਕਰਕੇ ਆ ਰਹੇ ਸੀਗੇ ਜੀ ਇਹਨਾਂ ਨੇ ਇੱਥੇ ਮਾਦਾ ਸਤੀਆਂ ਦੇ ਲੱਗੇ ਘੇਰ ਕੇ ਤੇ ਇੱਕ ਮੁੰਡੇ ਦੇ ਡਾਂਗ ਮਾਰੀ ਆ ਪਤਾ ਨਹੀਂ ਡਾਂਗ ਮਾਰੀ ਜਾਂ ਹਾਤੀ ਮਾਰੀ ਆ ਜੀ ਜੀ ਤੇ ਉਹ ਮੁੰਡਾ ਡਿੱਗ ਗਿਆ ਉਹ ਦੂਜੇ ਨੂੰ ਘਰੋਂ ਸੱਦਣ ਆਇਆ ਕਹਿੰਦਾ ਆਇਆ ਯਾਰ ਵੀ ਆ ਉਹਨਾਂ ਨੇ ਡਾਂਗ ਮਾਰਤੀ ਆ ਜਿਨਨੇ ਨੂੰ ਉਹ ਮੁੰਡਾ ਗਿਆ ਇਹ ਭੱਜ ਕੇ ਜਿਹਦੇ ਕਿਰਚ ਵੱਜੀ ਆ ਮੁੰਡੇ ਤੇ ਉਹ ਪਿੱਛੇ ਚਲੇ ਗਿਆ ਉਹਨਾਂ ਮੁੰਡਿਆਂ ਦੇ ਜੀ ਉਹ ਰੋਕਲੇ ਮੁੰਡਾ ਇੱਕ ਫੜ ਲਿਆ ਉਹਨਾਂ ਚੋਂ ਦੂਜਾ ਮੁੰਡਿਆਂ ਨੇ ਆ ਕੇ ਕਿਰਚਾਂ ਮਾਰਤੀਆਂ ਜੀ ਉਹਦੇ ਇਹ ਜਿਹੜਾ ਲੜਕਾ ਦੀ ਡੈਥ ਹੋਈ ਆ ਜਿਹਦੀ ਮੌਤ ਹੋਈ ਆ ਵਿਆਹਿਆ ਪਿਆ ਸੀ ਉਹ ਵਿਆਹਿਆ ਜੀ ਕਿੰਨੇ ਬੱਚੇ ਦੋ ਬੱਚੇ ਆ ਜੀ ਇੱਕ ਗੁੱਡੀ ਢਾਈ ਕ ਸਾਲ ਦੀ ਆ ਇੱਕ ਹੈਗੀ 6 ਮਹੀਨਿਆਂ ਦੀ ਜੀ ਕੀ ਕੰਮ ਕਰਦਾ ਸੀ ਦਿਹਾੜੀ ਕਰਦਾ ਸੀ ਲੱਕੜ ਮੰਡੀ 'ਚ ਕਿਸੇ ਮੱਲੇ ਦੀਆਂ ਮੁੰਡੇ ਜਿਨ੍ਹਾਂ ਨੇ ਮਾਰੇ ਹਾਂ ਜੀ ਹਾਂ ਜੀ ਪੰਮੀ ਦੇ ਮੁੰਡੇ ਆ ਜੀ ਹਾਂ ਜੀ ਇਹ ਇੱਕ ਮਾਮਲਾ ਦਾ ਸਾਹਮਣੇ ਆਇਆ ਹੈ ਕੀ ਮਾਮਲਾ ਹੈ ਇਹ ਰਾਤ 1:30 ਵਜੇ ਲੱਕੜ ਮੰਡੀ ਕੋਲੇ ਲੜਾਈ ਹੋਈ ਹੈ ਦੋ ਤਰ੍ਹਾਂ ਦੀਆਂ ਔਸੀ ਜਿਦੇ ਚ ਇੱਕ ਲਵਿਸ਼ ਨਾਂ ਦੇ ਮੁੰਡੇ ਨੇ ਤੇ ਉਹਦੇ ਸਾਥੀਆਂ ਨੇ ਕੇਰ ਸਿੰਘ ਨਾਂ ਦੇ ਵਿਅਕਤੀ ਨੂੰ ਛੁਰਾ ਮਾਰਿਆ ਸੀ ਜਿਸ ਸਬੰਧ ਚ ਕੇਰ ਸਿੰਘ ਦੀ ਪਹਿਲਾਂ ਹਸਪਤਾਲ ਪਹੁੰਚਣ ਤੋਂ ਬਾਅਦ ਅੱਜ ਸਵੇਰੇ 4:30 ਗਰੀਬ ਡੈਥ ਹੋ ਗਈ ਹੈ ਜਿਸ ਸਬੰਧ ਚ ਮਰਡਰ ਦਾ ਮੁਕੱਦਮਾ ਦਰਜ ਕਰਕੇ ਲਵਿਸ਼ ਤੇ ਦੇ ਕੁਝ ਸਾਥੀਆਂ ਨੂੰ ਰੌਂਡ ਅਪ ਕੀਤਾ ਗਿਆ ਜਿਸ ਬੰਦੇ ਇਨਵੈਸਟੀਗੇਸ਼ਨ ਚਾਰਜ ਕਾਰਕੀ ਸੀ ਸਰ ਕਾਰਨ ਇਹਨਾਂ ਦੀ ਆਪਸੀ ਰੰਜਿਸ਼ ਸੀ ਬੈਠੇ ਬੈਠੇ ਇੱਕਦਮ ਲੜ ਪਿਆ ਉਸ ਤੇ ਰঞ্জੀਤ ਦੇ ਨਾਲ ਨਾਲ ਕੋਈ ਹੋਰ ਵੀ ਵਿਅਕਤੀ ਜੱਥੇ ਮੇਰੇ ਨਹੀਂ ਹਜੇ ਸਿਰਫ ਇੱਕ ਕੇਰ ਸਿੰਘ ਕੀ ਹਸਪੀਟਲ ਐਡਮਿਟ ਸੀ ਤੇ ਉਸ ਉਸ ਦੀ ਡੈਥ ਹੋ ਗਈ ਹੈ ਬਾਕੀ ਬੰਦੇ ਰੌਂਡ ਅਪ ਕੀਤੇ ਨੇ ਤੇ ਤਫਤੀਸ਼ ਚਾਰਜ ਕੋਈ ਰੰਜੀਤ ਦਾ ਪਤਾ ਲੱਗਿਆ ਕਿਸੀ ਨੇ ਕਿ ਇੱਕ ਵਾਰ ਦੋਸ਼ੀਆਂ ਤੋਂ ਜੀ ਡਿਟੇਲਡ ਪੁੱਛ ਕੇ ਛੋੜੇ ਦੋਸਤੋਂ ਅਗਲੀ ਰੋਣ ਨਾਲ ਦੇਖ ਲਾ ਪਹਿਲਾਂ ਵੀ ਕੋਈ ਮਾਮਲੇ ਹੈ ਸਰ ਕਿਦਾਂ ਦਾ ਮਾਮਲੇ ਵਿੱਚ ਕਿਦਾਂ ਦੇ ਇਹ ਕਲੀਅਰ ਕੀਤਾ ਜਾ ਰਿਹਾ ਜੀ ਇਹ ਇਹ ਹਜੇ ਬਦੋਸ਼ੀ ਰਾਉਂਡ ਅਪ ਕੀਤੇ ਗਏ ਨੇ ਇਹ ਕਲੀਅਰ ਕੀਤਾ ਜਾ ਰਿਹਾ ਕਿੰਨੇ ਲੋਕ ਸੀ ਸਰੇ ਕਰੀਬ 4 ਜਾਂ 5 ਵਿਅਕਤੀ ਨੇ ਅਸੀਂ ਕਲੀਅਰ ਕੀਤਾ ਜਾ ਰਿਹਾ ਬਾਕੀ